ਦੇਖੋ ਜੀ, ਪੰਜਾਬ ਦੇ ਵਿੱਚ ਜੇ ਕਹਿ ਲਈਏ ਤੇ ਇਹ ਪਹਿਲਾ ਮੁੱਖ ਮੰਤਰੀ ਆ ਜਿਹਨੇ ਕਿਸਾਨਾਂ ਨੂੰ ਆਪਦੇ ਘਰ ਮੀਟਿੰਗ ਤੇ ਬੁਲਾ ਕੇ ਤੇ ਉਹਨਾਂ ਨੂੰ ਬੇਇੱਜ਼ਤ ਕੀਤਾ ਤੇ ਜਿਹੜੇ ਕੋਸ਼ਿਸ਼ ਕਰਦੇ ਆ, ਜਦੋਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ।
ਬੰਦ ਕਰਨ ਦੇ ਢੰਗ ਨਾਲ
ਕਿਸਾਨਾਂ ਦਾ ਸਿਰਫ ਤੋਂ ਸਿਰਫ ਸੀਗਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਾ ਕੇ ਜਿਹੜਾ ਆਪਦਾ ਰੋਸ ਪ੍ਰਦਰਸ਼ਨ ਆ ਕੇ ਹੁੱਬ ਹੁੱਬ ਕੇ ਬੋਲ ਰਿਹਾ ਕਿ ਅਸੀਂ ਤਾਂ ਭਾਈ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਸ਼ਰਾਫਤੀ ਵੇਖੀ ਆ, ਮੈਂ ਐਕਸ਼ਨ ਵੀ ਕਰੂੰਗਾ, ਮੈਂ ਕਾਰਵਾਈ ਵੀ ਕਰੂੰਗਾ।
ਮੀਡੀਆ ਦੇ ਸਾਹਮਣੇ
ਤੇ ਭਗਵੰਤ ਮਾਨ ਸਿਆਂ, ਤੂੰ ਤਾਂ ਜਿਹੜੇ ਐਕਸ਼ਨ ਕਰਨੇ ਕਰ ਲਏ, ਕਾਰਵਾਈ ਕਰਨੀ ਕਰ ਲਈ, ਤੇ ਪੁੱਤ ਜਦੋਂ ਪਿੰਡਾਂ ਚ ਆਏਗਾ ਤੇ ਜਦੋਂ ਲੋਕਾਂ ਦੇ ਐਕਸ਼ਨ ਹੋਏ, ਪਤਾ ਤਾਂ ਉਦੋਂ ਲੱਗਣਾ ਕਿ ਸੜਕਾਂ ਰੋਕਣਾ।
ਮਕਸਦ ਨਹੀਂ ਸੀ ਕਿ ਜਦੋਂ
ਤੇ ਅੱਜ ਤੁਸੀਂ ਦੇਖੋ, ਹਰੇਕ ਜਗ੍ਹਾ ਤੇ, ਹਰੇਕ ਰੋਡ ਤੇ ਪੁਲਿਸ ਲਾ ਲਾ ਕੇ, ਬੈਰੀਕੇਡ ਲਾ ਲਾ ਕੇ, ਵੱਡੇ ਵੱਡੇ ਟਿੱਪਰ ਮਿੱਟੀ ਨਾਲ ਭਰ ਭਰ ਕੇ ਵੀ ਸੜਕਾਂ ਦਾ ਤੁਸੀਂ ਖੁਦ ਰੋਕੀ ਜਾਂਦੇ ਹੋ। ਨਾਮ ਤੁਸੀਂ ਕਿਸਾਨਾਂ ਤੇਰੇ ਗਲ ਦੇ ਵਿੱਚ ਲੋਕਾਂ ਨੇ ਕੁੜਤਾ ਤੱਕ ਵੀ ਨਾ ਰਹਿਣ ਦਿੱਤਾ।
ਕਿ ਜਦੋਂ ਦਾ ਲੈ ਰਹੇ
ਤੇ ਫਿਰ ਤੁਹਾਡੇ ਲੀਡਰ ਜਿਹੜੇ ਪਿਛਲੀ ਵਾਰੀ ਜੋ ਬੀਜੇਪੀ ਨਾਲ ਹੋਇਆ ਸੀ, ਤੁਸੀਂ ਵੀ ਬੀਜੇਪੀ ਦੀ ਬੀ ਟੀਮ ਹੀ ਹੋ। ਤੇ ਫਿਰ ਜਦੋਂ ਲੋਕ ਤੁਹਾਡੇ ਗਲਾਂ ਚੋਂ ਕੱਪੜੇ ਲਾਹੁੰਦੇ ਤੇ ਤੁਹਾਡੇ ਥੱਲੇ ਜਿਹੜੇ ਉਹ ਨਿੱਕਰਾਂ ਵੀ ਨਸ਼ਾ ਬੰਦ ਕਰੋ, ਸਾਡਾ ਬੁਰਾ ਹਾਲ ਆ, ਸਾਡੇ ਧੀਆਂ ਪੁੱਤ ਮਰ ਰਹੇ ਆ।
ਕਹਿ ਰਹੇ ਸੀਗੇ ਪਾਈਆਂ
ਤਿੰਨ ਸਾਲ ਇਹਨਾਂ ਨੇ ਅੱਖਾਂ ਮੀਟ ਕੇ ਸਮਾਂ ਕੱਢਿਆ, ਨਸ਼ੇ ਵਾਲਿਆਂ ਤੋਂ ਫੁੱਲ ਪੈਸਾ ਇਕੱਠਾ ਕੀਤਾ। ਜਿਹੜਾ ਇਹ ਕਹਿੰਦੇ ਸੀ ਅਸੀਂ ਨਸ਼ੇ ਦਾ ਕਾਰੋਬਾਰ ਤਿੰਨ ਹਫ਼ਤਿਆਂ 'ਚ ਬੰਦ ਕਰਾਂਗੇ, ਉਹ ਕਾਰੋਬਾਰ ਜਿਹੜਾ ਅਕਾਲੀਆਂ ਦੇ ਤੇ ਕਾਂਗਰਸੀਆਂ ਦੇ ਬੰਦੇ ਵੇਚਦੇ ਸੀ, ਉਹਨਾਂ ਦਾ ਬੰਦ ਕਰਕੇ ਆਪਦੇ ਬੰਦੇ ਸੈੱਟ ਕੀਤੇ। ਇਹਨਾਂ ਕੁ ਤਾਂ ਜ਼ਰੂਰ ਰੋਕ ਰੋਕ ਕੇ ਪੁਲਿਸ ਬਿਠਾ ਰਹੀ ਆ।
ਇਹ ਸੜਕਾਂ ਤੇ ਇਹਨਾਂ ਨੇ ਕਰ
ਜਿਵੇਂ ਸਾਡੀ ਗਿਣਤੀ ਵਧੀ, ਅਗਲਾ ਐਕਸ਼ਨ ਵੀ ਜਿਹੜਾ ਹੋਊਗਾ, ਚੰਡੀਗੜ੍ਹ ਵੱਲ ਚਾਲੇ ਜਿਹੜੇ ਪਾਏ ਜਾਣਗੇ।
ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਪੰਜ ਤਰੀਕ ਨੂੰ ਜਿਹੜਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਇਆ ਜਾਵੇਗਾ, ਪਰ ਪਿਛਲੇ ਦਿਨੀ ਇੱਕ ਮੀਟਿੰਗ ਦੇ ਵਿੱਚ ਜੋ ਸੀਐਮ ਮਾਨ ਦਾ ਰਵੱਈਆ ਰਿਹਾ, ਉਸ ਨੂੰ ਲੈ ਕੇ ਲਗਾਤਾਰ ਅੱਜ ਕਿਸਾਨਾਂ ਨੂੰ ਜਿਹੜਾ ਪਰਸੋਂ ਕੱਲ੍ਹ ਤੋਂ ਹੀ ਜਿਹੜਾ ਰੋਕਿਆ ਜਾ ਰਿਹਾ ਹੈਗਾ। ਸਾਡੇ ਨਾਲ ਨੌਨਿਹਾਲ ਮੌਜੂਦ ਨੇ ਜੋ ਨੌਜਵਾਨ ਸਭਾ ਤੋਂ ਨੇ। ਨੌਨਿਹਾਲ ਜੀ, ਆਪਾਂ ਗੱਲ ਕਰੀਏ ਤਾਂ ਜੋ ਕਾਰਵਾਈ ਹੈ ਲਗਾਤਾਰ ਅਕਸਰ ਹੀ ਸਰਕਾਰਾਂ ਕਰਦੀਆਂ ਹੁੰਦੀਆਂ ਵੀ ਜਿਹੜਾ ਹੈਗਾ ਸੰਘਰਸ਼ ਤੋਂ ਪਹਿਲਾਂ ਜਿਹੜਾ ਹੈਗਾ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ, ਇਹ ਅੱਜ ਦੀ ਸਥਿਤੀ ਗੱਲ ਕਰੀਏ ਤਾਂ ਕਿਵੇਂ ਦੀ ਇਹ ਚੀਜ਼ ਨੂੰ ਦੇਖਦੇ ਤੁਸੀਂ?
ਦੇਖੋ ਜੀ, ਪੰਜਾਬ ਦੇ ਵਿੱਚ ਜੇ ਕਹਿ ਲਈਏ ਤੇ ਇਹ ਪਹਿਲਾ ਮੁੱਖ ਮੰਤਰੀ ਆ ਜਿਹਨੇ ਕਿਸਾਨਾਂ ਨੂੰ ਆਪਦੇ ਘਰ ਮੀਟਿੰਗ ਤੇ ਬੁਲਾ ਕੇ ਤੇ ਉਹਨਾਂ ਨੂੰ ਬੇਇੱਜ਼ਤ ਕੀਤਾ ਤੇ ਜਿਹੜੇ ਢੰਗ ਨਾਲ ਇਹ ਮੀਟਿੰਗ ਵਿੱਚੋਂ ਛੱਡ ਕੇ ਭੱਜਿਆ ਵੀ ਜਾਓ ਤੁਸੀਂ ਜੋ ਕਰਨਾ ਕਰ ਲਓ, ਵੀ ਜਿਹੜੀਆਂ ਮੈਂ ਤਾਂ ਕੋਈ ਮੰਗਾਂ ਜਿਹੜੀਆਂ ਮੰਨਣ ਲਈ ਤਿਆਰ ਨਹੀਂਗਾ, ਠੀਕ ਆ। ਤੇ ਲੋਕਾਂ ਦੇ ਵਿੱਚ ਇੱਕ ਝੂਠ ਫੈਲਾਤਾ ਕਿ ਇਹ ਜਿਹੜੇ ਕਿਸਾਨ ਆ, ਮੈਂ ਤਾਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਸੜਕਾਂ ਨਾ ਰੋਕੋ, ਤੁਸੀਂ ਟ੍ਰੇਨਾਂ ਨਾ ਰੋਕੋ, ਤੁਸੀਂ ਬੱਸਾਂ ਨਾ ਰੋਕੋ, ਤੁਸੀਂ ਪੰਜਾਬ ਨੂੰ ਬੰਦ ਕਰਨ ਦੀ ਕੋਸ਼ਿਸ਼ ਨਾ ਕਰੋ, ਤੁਸੀਂ ਆਵਾਜਾਈ ਪ੍ਰਭਾਵਿਤ ਨਾ ਕਰੋ, ਇਹਦੇ ਨਾਲ ਜਿਹੜੀ ਆਰਥਿਕ ਦੇ ਉੱਪਰ ਜਿਹੜੀ ਪੰਜਾਬ ਦੀ ਜਾਂ ਦੇਸ਼ ਦੀ ਆਰਥਿਕਤਾ ਵੀ ਉਹਦੇ ਤੇ ਵੀ ਜਿਹੜਾ ਗਲਤ ਪ੍ਰਭਾਵ ਜਾਂਦਾ। ਤੇ ਅਸੀਂ ਦੱਸਣਾ ਚਾਹੁੰਦੇ ਆ ਵੀ ਭਗਵੰਤ ਮਾਨ ਜੀ, ਪਹਿਲਾਂ ਤਾਂ ਤੁਸੀਂ ਜਿਹੜਾ ਮੀਟਿੰਗ ਚੋਂ ਭੱਜਣਾ ਤੁਹਾਡਾ ਜਿਹੜਾ ਉਹ ਬਹੁਤ ਹੀ ਮਾੜਾ ਤਰੀਕਾ ਸੀ ਤੁਹਾਡਾ। ਫਿਰ ਤੁਸੀਂ ਜਿਸ ਤਰ੍ਹਾਂ ਕਿਸਾਨਾਂ ਦੇ ਨਾਲ ਕੀਤੀ ਉਹ ਵੀ ਬਹੁਤ ਗਲਤ ਰਵੱਈਆ ਸੀ ਤੁਹਾਡਾ, ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀ। ਤੇ ਫਿਰ ਤੁਸੀਂ ਲੋਕਾਂ ਦੇ ਵਿੱਚ ਇੱਕ ਝੂਠ ਫੈਲਾ ਰਹੇ ਹੋ ਵੀ ਕਿਸਾਨ ਤਾਂ ਸੜਕਾਂ, ਟ੍ਰੇਨਾਂ ਜਾਂ ਆਵਾਜਾਈ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਪੰਜਾਬ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਜਦੋਂ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਕਿਸਾਨਾਂ ਦਾ ਸਿਰਫ ਤੋਂ ਸਿਰਫ ਸੀਗਾ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਾ ਕੇ ਜਿਹੜਾ ਆਪਦਾ ਰੋਸ ਪ੍ਰਦਰਸ਼ਨ ਕਰਾਂਗੇ। ਤੇ ਹੁੰਦਾ ਕੀ ਆ ਕਿ ਆਪਦੀ ਹੈਂਕੜ ਦੇ ਵਿੱਚ, ਆਪਦੇ ਹੰਕਾਰ ਦੇ ਵਿੱਚ ਤੇ ਲਗਾਤਾਰ ਜਿਹੜੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਪੁਲਿਸ ਛਾਪੇਮਾਰੀ ਕਰ ਰਹੀ ਆ। ਦੋ ਦਿਨਾਂ ਤੋਂ ਪੁਲਿਸ ਕਿਸਾਨਾਂ ਦੇ ਜਿਹੜੀ ਮਗਰ ਲੱਗੀ ਹੋਈ ਆ। ਪੰਜਾਬ ਦੇ ਵਿੱਚ ਲਗਭਗ ਕੱਲ ਤੱਕ ਹੀ ਜਿਹੜੇ ਸ਼ਾਮ ਤੱਕ ਦੋ ਢਾਈ ਸੌ ਕਿਸਾਨ ਜਿਹੜੇ ਆਗੂ ਵੀ ਤੇ ਵਰਕਰ ਵੀ, ਜਿਨ੍ਹਾਂ ਨੂੰ ਫੜ ਫੜ ਕੇ ਵੱਖ-ਵੱਖ ਥਾਣਿਆਂ 'ਚ ਬੰਦ ਕੀਤਾ ਗਿਆ ਸੀ। ਅੱਜ ਜਿਹੜੇ ਪੰਜਾਬ ਨੂੰ ਇੱਕ ਖੁੱਲੀ ਜੇਲ੍ਹ ਬਣਾ ਕੇ ਰੱਖਤਾ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਉਹ ਗ੍ਰਿਫਤਾਰ ਕੀਤਾ ਗਿਆ। ਤੇ ਜਿਹੜੇ ਕਹਿੰਦੇ ਸੀ ਕਿ ਕਿਸਾਨ ਸੜਕਾਂ ਰੋਕਣੀਆਂ ਚਾਹੁੰਦੇ ਆ, ਕਿਸਾਨਾਂ ਦਾ ਤਾਂ ਮਕਸਦ ਨਹੀਂ ਸੀ ਸੜਕਾਂ ਰੋਕਣਾ। ਤੇ ਅੱਜ ਤੁਸੀਂ ਦੇਖੋ ਹਰੇਕ ਜਗ੍ਹਾ ਤੇ, ਹਰੇਕ ਰੋਡ ਤੇ ਪੁਲਿਸ ਲਾ ਲਾ ਕੇ, ਬੈਰੀਕੇਡ ਲਾ ਲਾ ਕੇ, ਵੱਡੇ ਵੱਡੇ ਟਿੱਪਰ ਮਿੱਟੀ ਨਾਲ ਭਰ ਭਰ ਕੇ ਵੀ ਸੜਕਾਂ ਦਾ ਤੁਸੀਂ ਖੁਦ ਰੋਕੀ ਜਾਂਦੇ ਹੋ। ਨਾਮ ਤੁਸੀਂ ਕਿਸਾਨਾਂ ਦਾ ਲੈ ਰਹੇ ਸੀ, ਇੱਕ ਤੁਸੀਂ ਸੰਘਰਸ਼ੀ ਲੋਕਾਂ ਨੂੰ ਬਦਨਾਮ ਕਰਨ ਵਾਸਤੇ ਕਿ ਸੜਕਾਂ ਰੋਕ ਰਹੇ ਆ ਜੀ ਜਾਂ ਇਹਨਾਂ ਨੇ ਟ੍ਰੇਨਾਂ ਰੋਕਣੀਆਂ ਜੀ, ਸਾਰਾ ਕੁਝ ਕੀਤਾ ਸਰਕਾਰ ਨੇ। ਪੁਲਿਸ ਲਾ ਲਾ ਕੇ ਰੋਡ ਜਾਮ ਕੀਤੇ ਜਾ ਰਹੇ ਆ। ਇਹੋ ਕੁਛ ਹੀ ਉਦੋਂ ਹੋਇਆ ਜਦੋਂ ਕਿਸਾਨ ਵੀਰ ਜਿਹੜੇ ਸ਼ੰਭੂ ਤੇ ਖਨੌਰੀ ਤੇ ਬੈਠੇ ਨੇ, ਜਦੋਂ ਉਹ ਦਿੱਲੀ ਨੂੰ ਚੱਲੇ ਸੀ ਆਪਦੀਆਂ ਮੰਗਾਂ ਨੂੰ ਲੈ ਕੇ, ਉਦੋਂ ਉਹਨਾਂ ਨੂੰ ਵੀ ਜਿਹੜਾ ਪੁਲਿਸ ਨੇ ਉੱਥੇ ਬੈਰੀਗੇਟ ਲਾ ਲਾ ਕੇ, ਸੀਮੈਂਟ ਦੀਆਂ ਕੰਧਾਂ ਕੱਢ ਕੱਢ ਕੇ ਰਸਤੇ ਤਾਂ ਬੰਦ ਪੁਲਿਸ ਨੇ ਕੀਤੇ, ਸਰਕਾਰ ਨੇ ਕੀਤੇ, ਬਦਨਾਮ ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਕੀਤਾ ਜਾ ਰਿਹਾ। ਹੁਣ ਵੀ ਭਗਵੰਤ ਮਾਨ ਸਰਕਾਰ ਨੇ ਤਿੰਨ ਸਾਲਾਂ ਦੇ ਵਿੱਚ ਜਿਹੜਾ ਕੁਝ ਕਰ ਨਹੀਂ ਸਕੀ ਪੰਜਾਬ ਦਾ ਵਿਕਾਸ, ਤੇ ਹੁਣ ਜਿਹੜਾ ਉਹ ਵੀ ਲੋਕ ਸਵਾਲ ਕਰਨਗੇ, ਲੋਕ ਗੱਲਾਂ ਪੁੱਛਣਗੇ, ਉਹਨਾਂ ਸਾਰੇ ਸਵਾਲਾਂ ਤੋਂ ਬਚਣ ਵਾਸਤੇ ਤੇ ਪੁਲਿਸ ਨੂੰ ਜਿਹੜਾ ਉਹਦਾ ਗੁੰਡਾਗਰਦੀ ਵਾਲਾ ਰੋਲ ਜਿਹੜਾ ਉਹ ਸ਼ੁਰੂ ਕਰਵਾਤਾ। ਚਾਹੇ ਉਹ ਕਿਸਾਨਾਂ ਵਾਲੇ ਪਾਸੇ ਹੀ ਦੇਖ ਲਓ ਤੁਸੀਂ, ਦੋ ਦਿਨ ਹੋ ਗਏ ਆ, ਤੇ ਚਾਹੇ ਬਹਾਨੇ ਬਣਾ ਬਣਾ ਕੇ ਜਿਹੜਾ ਉਹਨਾਂ ਨੇ ਤਿੰਨ ਸਾਲਾਂ ਦੇ ਵਿੱਚ ਤਾਂ ਨਸ਼ਾ ਕਹਿੰਦੇ ਕਿ ਪੰਜਾਬ 'ਚ ਲੱਗਦਾ ਹੈ ਨਹੀਂ ਸੀਗਾ, ਜਿਹੜਾ ਭਗਵੰਤ ਮਾਨ ਨੂੰ ਹੁਣ ਚੇਤਾ ਆਇਆ। ਲੋਕ ਤਾਂ ਤਰਾਹ ਤਰਾਹ ਕਰਦੇ ਪਏ ਆ। ਤੁਹਾਡੇ ਸੱਤਾ 'ਚ ਆਉਣ ਤੋਂ ਪਹਿਲਾਂ ਦੇ ਲੋਕਾਂ ਦੇ ਧੀਆਂ ਪੁੱਤ ਮਰ ਰਹੇ ਸੀ। ਪਿਛਲੀਆਂ ਸਰਕਾਰਾਂ ਵੇਲੇ ਦੇ ਅਕਾਲੀਆਂ ਨੇ ਕੰਮ ਸ਼ੁਰੂ ਕੀਤਾ ਨਸ਼ੇ ਦਾ, ਬਹੁਤ ਸਾਰੇ ਨੌਜਵਾਨ ਉਸ ਨਸ਼ੇ ਦੀ ਭੇਟ ਚੜੇ ਚਿੱਟੇ ਦੀ। ਕਾਂਗਰਸ ਦੇ ਕੈਪਟਨ ਅਮਰਿੰਦਰ ਵਰਗਿਆਂ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਜਿਹੜੀਆਂ ਸੌਹਾਂ ਖਾ ਲੀਆਂ, ਜਿਹੜੇ ਕਹਿੰਦੇ ਸੀ ਅਸੀਂ ਨਸ਼ੇ ਦਾ ਲੱਕ ਤੋੜ ਦਾਂਗੇ, ਪਰ ਹੋਇਆ ਤਾਂ ਇਸ ਤਰ੍ਹਾਂ ਦਾ ਤਾਂ ਕੁਝ ਨਹੀਂ ਹੋਇਆ ਕਿ ਨਸ਼ੇ ਦਾ ਲੱਕ ਟੁੱਟੇ। ਪੰਜਾਬ ਦੀ ਜਵਾਨੀ ਦਾ ਜ਼ਰੂਰ ਨਸ਼ਿਆਂ ਨਾਲ ਲੱਕ ਟੁੱਟਾ। ਲੋਕ ਦੁਖੀ ਸੀ, ਲੋਕਾਂ ਨੇ ਇਹਨਾਂ ਤੇ ਵਿਸ਼ਵਾਸ ਕੀਤਾ। ਜਿਹੜੇ ਭਗਵੰਤ ਮਾਨ ਹੋਰੀਂ ਜਾਂ ਇਹਨਾਂ ਦੇ ਜਿੰਨੇ ਵੀ ਐਮਐਲਏ ਜਿਤਾਏ ਲੋਕਾਂ ਨੇ ਪੰਜਾਬ ਦੇ ਵਿੱਚ, ਉਹ ਸਾਰਿਆਂ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਨਾਮ ਵਰਤਿਆ। ਇਨਕਲਾਬ ਜਿੰਦਾਬਾਦ ਦਾ ਜਿਹੜਾ ਵੈਸੇ ਤਾਂ ਅੱਧਾ ਨਾਰਾ ਹੀ ਲਾਉਂਦੇ ਆ, ਉਹ ਨਾਰੇ ਨੂੰ ਵਰਤਿਆ, ਬਸੰਤੀ ਰੰਗ ਦੀਆਂ ਪੱਗਾਂ ਨੂੰ ਇਹਨਾਂ ਨੇ ਵਰਤਿਆ, ਤੇ ਲੋਕਾਂ ਨੂੰ ਐ ਲੱਗਦਾ ਸੀ ਕਿ ਭਗਤ ਸਿੰਘ ਦੀ ਗੱਲ ਕਰਦੇ ਆ ਯਾਰ, ਸ਼ਾਇਦ ਜਿਸ ਤਰ੍ਹਾਂ ਦਾ ਸਮਾਜ ਭਗਤ ਸਿੰਘ ਹੋਰੀ ਸਿਰਜਣਾ ਚਾਹੁੰਦੇ ਸੀ ਵੀ ਇਹ ਵੀ ਉਸੇ ਤਰ੍ਹਾਂ ਦਾ ਸਮਾਜ ਸਿਰਜਣਗੇ, ਲੋਕਾਂ ਨੇ ਅੰਨਾ ਵਿਸ਼ਵਾਸ ਕੀਤਾ ਇਹਨਾਂ ਦਾ। ਜਿਹੜੇ ਇਹਨਾਂ ਦੇ ਬੰਦੇ ਕਦੀ ਪੰਚਾਇਤ ਮੈਂਬਰ ਨਹੀਂ ਪਿੰਡਾਂ ਚੋਂ ਜਿੱਤ ਸਕਦੇ ਸੀ, ਲੋਕਾਂ ਨੇ ਐਮਐਲਏ ਤੱਕ ਬਣਾਤੇ। ਜਦੋਂ ਇਹਨਾਂ ਨੂੰ ਅੱਜ ਐਮਐਲਏ, ਮੰਤਰੀ ਤੇ ਮੁੱਖ ਮੰਤਰੀਆਂ ਦੀਆਂ ਕੁਰਸੀਆਂ ਤੇ ਬਿਠਾਉਣ ਵਾਲੇ ਜਿਹੜੇ ਲੋਕ ਨੇ, ਅੱਜ ਉਹਨਾਂ ਨੂੰ ਹੀ ਅੱਖਾਂ ਕੱਢਦੇ ਨੇ ਮੀਟਿੰਗਾਂ ਦੇ ਵਿੱਚ ਬੁਲਾ ਬੁਲਾ ਕੇ। ਉਹ ਕੁਛ ਹੀ ਇਹਨੇ ਉਸੇ ਹੰਕਾਰ ਦੇ ਵਿੱਚੋਂ ਹੀ ਭਗਵੰਤ ਮਾਨ ਦੇ, ਇਕੱਲਾ ਇਹ ਨਹੀਂ ਕਿ ਮੀਟਿੰਗ ਦੇ ਵਿੱਚ ਹੀ ਕਿਸਾਨਾਂ ਨੂੰ ਬੋਲਤਾ, ਚਲੋ ਬਸ ਉਸ ਤੋਂ ਬਾਅਦ ਹਜੇ ਲੋਕਾਂ ਨੂੰ ਤਾਂ ਐਂ ਲੱਗਦਾ ਸੀ ਕਿ ਨਹੀਂ ਯਾਰ ਭਗਵੰਤ ਮਾਨ ਨਹੀਂ ਬੋਲਿਆ ਹੋਊਗਾ, ਇਹ ਤਾਂ ਕਿਸਾਨ ਜਾਣ ਕੇ ਕਰਦੇ ਆ। ਤੇ ਪਰ ਤੁਸੀਂ ਦੇਖ ਸਕਦੇ ਹੋ ਉਹ ਮੀਡੀਆ ਦੇ ਸਾਹਮਣੇ ਆ ਕੇ ਹੁੱਬ ਹੁੱਬ ਕੇ ਬੋਲ ਰਿਹਾ ਕਿ ਅਸੀਂ ਤਾਂ ਭਾਈ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਸ਼ਰਾਫਤੀ ਵੇਖੀ ਆ, ਮੈਂ ਐਕਸ਼ਨ ਵੀ ਕਰੂੰਗਾ, ਮੈਂ ਕਾਰਵਾਈ ਵੀ ਕਰੂੰਗਾ। ਤੇ ਭਗਵੰਤ ਮਾਨ ਸਿਆਂ, ਤੂੰ ਤਾਂ ਜਿਹੜੇ ਐਕਸ਼ਨ ਕਰਨੇ ਕਰ ਲਏ, ਕਾਰਵਾਈ ਕਰਨੀ ਕਰ ਲਈ, ਤੇ ਪੁੱਤ ਜਦੋਂ ਪਿੰਡਾਂ ਚ ਆਏਗਾ ਤੇ ਜਦੋਂ ਲੋਕਾਂ ਦੇ ਐਕਸ਼ਨ ਹੋਏ, ਪਤਾ ਤਾਂ ਉਦੋਂ ਲੱਗਣਾ ਕਿ ਜਦੋਂ ਤੇਰੇ ਗਲ ਦੇ ਵਿੱਚ ਲੋਕਾਂ ਨੇ ਕੁੜਤਾ ਤੱਕ ਵੀ ਨਾ ਰਹਿਣ ਦਿੱਤਾ। ਤੇ ਫਿਰ ਤੁਹਾਡੇ ਲੀਡਰ ਜਿਹੜੇ ਪਿਛਲੀ ਵਾਰੀ ਜੋ ਬੀਜੇਪੀ ਨਾਲ ਹੋਇਆ ਸੀ, ਤੁਸੀਂ ਵੀ ਬੀਜੇਪੀ ਦੀ ਬੀ ਟੀਮ ਹੀ ਹੋ, ਤੇ ਫਿਰ ਜਦੋਂ ਲੋਕ ਤੁਹਾਡੇ ਗਲਾਂ ਚੋਂ ਕੱਪੜੇ ਲਾਹੁੰਦੇ ਤੇ ਤੁਹਾਡੇ ਥੱਲੇ ਜਿਹੜੇ ਉਹ ਨਿੱਕਰਾਂ ਵੀ ਨਹੀਂ ਪਾਈਆਂ ਹੁੰਦੀਆਂ। ਇਸ ਕਰਕੇ ਤੈਨੂੰ ਵੀ ਕਹਿੰਦੇ ਆ ਕਿ ਹੋਣੀ ਤੇਰੇ ਨਾਲ ਵੀ ਉਹੀ ਆ, ਤੇ ਪੁੱਤ ਮੇਰੇ ਅੰਡਰਵੀਅਰ ਜ਼ਰੂਰ ਪਾ ਕੇ ਰੱਖੀਂ, ਤੇ ਨਹੀਂ ਤੇ ਨੰਗੇ ਨੂੰ ਭੱਜਣਾ ਪੈਣਾ।
ਇਹਦੇ ਵਿੱਚ ਵੇਖਿਆ ਜਾਵੇ ਤਾਂ ਹੁਣ ਉਹਨਾਂ ਦਾ ਕਹਿਣਾ ਕਿ ਸਿੱਧੇ ਤੌਰ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਦਾ ਪੰਜਾਬ ਨਾਲ ਤਾਲੁਕਾਤ ਨਹੀਂ, ਸਿੱਧੇ ਕੇਂਦਰ ਦਾ ਹੈਗਾ, ਕਿਉਂਕਿ ਕੇਂਦਰ ਤੇ ਵੀ ਆਪਾਂ ਗੱਲ ਕਰੀਏ ਤਾਂ ਕਿਸਾਨ ਉੱਥੇ ਵੀ ਸੰਘਰਸ਼ ਕਰ ਰਹੇ ਨੇ ਗਿਆਰਾਂ ਤਰੀਕ ਤੇ, ਤੇ ਉਹ ਕਹਿ ਰਹੇ ਕਿ ਪੰਜਾਬ ਨਾਲ ਤਾਂ ਕੋਈ ਨਾ ਤਾਲੁਕਾਤ ਨਹੀਂ ਹੈ, ਜਿਹੜੇ ਮੰਗਾਂ ਨੇ ਉਸ ਕੇਂਦਰ ਨਾਲ ਨੇ।
ਦੇਖੋ ਜੀ, ਜਿਹੜੀ ਗੱਲ ਭਗਵੰਤ ਮਾਨ ਕਹਿ ਰਿਹਾ ਕਿ ਮੇਰੇ ਨਾਲ ਕੋਈ ਤਾਲੁਕਾਤ ਨਹੀਂ, ਪੰਜਾਬ ਸਰਕਾਰ ਨਾਲ ਤਾਲੁਕਾਤ ਨਹੀਂ, ਕਿਸਾਨਾਂ ਨੇ ਆਪਦਾ ਕਰਜ਼ਾ ਮਾਫੀ ਦਾ ਮੁੱਦਾ ਰੱਖਿਆ, ਐਮਐਸਪੀ ਦਾ ਮੁੱਦਾ ਰੱਖਿਆ ਵੀ ਸਾਨੂੰ ਛੇ ਫਸਲਾਂ ਤੇ ਚਲੋ ਐਮਐਸਪੀ ਦਿੱਤੀ ਜਾਣੀ ਚਾਹੀਦੀ ਆ। ਉਹਨਾਂ ਨੇ ਇਹ ਵੀ ਮੁੱਦਾ ਰੱਖਿਆ ਕਿ ਜਿਹੜੇ ਕਿਸਾਨਾਂ ਸਿਰ ਕਰਜ਼ਾ ਉਹ ਸੈਟਲਮੈਂਟ ਸਕੀਮ ਚਲਾਵੇ ਪੰਜਾਬ ਸਰਕਾਰ, ਤੇ ਕਿਸਾਨਾਂ ਤੋਂ ਜਿਹੜੇ ਜਿੰਨੇ ਵੀ ਕੁਝ ਹੋ ਸਕਦਾ ਜਿਹੜਾ ਹੋਇਆ ਡੁੱਬਿਆ ਹੋਇਆ ਇਹਨਾਂ ਦੇ ਪੈਸੇ ਆ, ਕੁਛ ਨਾ ਕੁਛ ਸਰਕਾਰ ਦੇ ਖਾਤੇ 'ਚ ਵੀ ਉਹ ਪੈਸੇ ਜਿਹੜੇ ਜਾਣਗੇ ਜੇ ਸਰਕਾਰ ਇਸ ਤਰ੍ਹਾਂ ਦੀ ਸਕੀਮ ਚਲਾਉਂਦੀ ਆ। ਉਹ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਆ। ਜਿਹੜਾ ਉਹਨਾਂ ਨੇ ਕਿਹਾ ਕਿ ਸੁਸਾਇਟੀਆਂ ਦੇ ਵਿੱਚ ਨਵੀਂ ਮੈਂਬਰਸ਼ਿਪ ਕੀਤੀ ਜਾਵੇ, ਕਿਸਾਨਾਂ ਦੀ ਹਿੱਸੇਦਾਰੀ ਪਵਾਈ ਜਾਵੇ, ਉਹ ਵੀ ਪੰਜਾਬ ਸਰਕਾਰ ਨਾਲ ਸੰਬੰਧਿਤ ਆ। ਅਸਲ ਦੇ ਵਿੱਚ ਕੀ ਆ ਕਿ ਜਦੋਂ ਕਿਸੇ ਦਾ ਕੋਈ ਮਸਲਾ ਹੱਲ ਨਾ ਨਾ ਕਰਨਾ ਹੋਵੇ, ਉਦੋਂ ਇਹੀ ਅਗਲਾ ਕਹਿੰਦਾ ਕਿ ਇਹ ਤਾਂ ਮੇਰੇ ਤਾਂ ਮੰਗ ਹੀ ਨਹੀਂ ਸਾਡੀ ਤਾਂ। ਤੇ ਜਦੋਂ ਤੁਸੀਂ ਇਲੈਕਸ਼ਨਾਂ ਤੋਂ ਪਹਿਲਾਂ, ਸੱਤਾ ਚ ਆਉਣ ਤੋਂ ਪਹਿਲਾਂ, ਤੇ ਤੁਹਾਡੇ ਜਿਹੜੇ ਉਹ ਬੀਬੀ ਗਗਨ ਅਨਮੋਲ ਮਾਨ ਸੀਗੇ, ਜਦੋਂ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਪੰਜਾਂ ਮਿੰਟਾਂ 'ਚ ਐਮਐਸਪੀ ਦੇਵਾਂਗੇ, ਤੇ ਕੀ ਉਦੋਂ ਮੰਗ ਤੁਹਾਡੀ ਕਿਵੇਂ ਸੀ ਬਈ?
ਜੇ ਅੱਜ ਤੁਹਾਡੀਆਂ ਮੰਗਾਂ ਨਹੀਂ, ਜਦੋਂ ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਅਸੀਂ ਐਮਐਸਪੀ ਦੇਵਾਂਗੇ, ਅਸੀਂ ਲੋਕਾਂ ਨਾਲ ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਕਰਾਂਗੇ, ਅਸੀਂ ਕਿਸੇ ਨੂੰ ਧਰਨੇ ਦੀ ਲਾਉਣ ਦੀ ਜ਼ਰੂਰਤ ਨਹੀਂ ਪਊਗੀ, ਤੇ ਜਿਸ ਦਿਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਆ, ਮੈਨੂੰ ਲੱਗਦਾ ਕੋਈ ਦਿਨ ਵਿਹਲਾ ਹੀ ਨਹੀਂ ਗਿਆ ਕਿ ਜਿਹੜੇ ਦਿਨ ਧਰਨਾ ਨਾ ਲੱਗਾ ਹੋਵੇ। ਪਿਛਲੀਆਂ ਸਰਕਾਰਾਂ 'ਚ ਤਾਂ ਲੋਕ ਦੋ ਦੋ ਚਾਰ ਚਾਰ ਦਿਨ ਦੇ ਧਰਨੇ ਲਾਉਂਦੇ ਸੀ ਤੇ ਲੋਕਾਂ ਦੀ ਗੱਲਬਾਤ ਵੀ ਸੁਣੀ ਜਾਂਦੀ ਸੀ, ਲੋਕਾਂ ਦੇ ਮਸਲੇ ਹੱਲ ਵੀ ਹੋ ਰਹੇ ਸੀ। ਤੇ ਇਹ ਸਰਕਾਰ ਤਾਂ ਜਿਸ ਦਿਨ ਤੋਂ ਬਣੀ ਆ, ਵੱਖ-ਵੱਖ ਵਰਗਾਂ ਨੇ, ਚਾਹੇ ਉਹ ਕਿਸਾਨ ਹੋਣ, ਮਜ਼ਦੂਰ ਹੋਣ, ਮੁਲਾਜ਼ਮ ਹੋਣ, ਵਿਦਿਆਰਥੀ ਹੋਣ, ਨੌਜਵਾਨ ਹੋਣ, ਲਗਾਤਾਰ ਪੱਕੇ ਮੋਰਚੇ ਲੱਗ ਰਹੇ ਇਹਨਾਂ ਦੇ ਖਿਲਾਫ। ਇਹਨਾਂ ਨੇ ਬੇਸ਼ਰਮੀ ਇੰਨੀ ਕੁ ਧਾਰੀ ਹੋਈ ਆ। ਤੇ ਜਿਹੜੀ ਆਪਾਂ ਪੁਲਿਸ ਦੀ ਵੀ ਗੱਲ ਕਰ ਰਹੇ ਸੀ, ਪੁਲਿਸ ਨੂੰ ਇਹਨਾਂ ਨੇ ਇਹ ਗੁੰਡੇ ਬਣਾ ਕੇ ਪੇਸ਼ ਕਰ ਰਹੇ ਆ। ਤੁਸੀਂ ਦੇਖੋ ਕਿ ਲਗਾਤਾਰ ਲੋਕ ਤਿੰਨ ਸਾਲਾਂ ਤੋਂ ਇਹਨਾਂ ਨੂੰ ਕਹਿ ਰਹੇ ਸੀ ਕਿ ਨਸ਼ਾ ਬੰਦ ਕਰੋ, ਸਾਡਾ ਬੁਰਾ ਹਾਲ ਆ, ਸਾਡੇ ਧੀਆਂ ਪੁੱਤ ਮਰ ਰਹੇ ਆ। ਤਿੰਨ ਸਾਲ ਇਹਨਾਂ ਨੇ ਅੱਖਾਂ ਮੀਟ ਕੇ ਸਮਾਂ ਕੱਢਿਆ, ਨਸ਼ੇ ਵਾਲਿਆਂ ਤੋਂ ਫੁੱਲ ਪੈਸਾ ਇਕੱਠਾ ਕੀਤਾ। ਜਿਹੜਾ ਇਹ ਕਹਿੰਦੇ ਸੀ ਅਸੀਂ ਨਸ਼ੇ ਦਾ ਕਾਰੋਬਾਰ ਤਿੰਨ ਹਫ਼ਤਿਆਂ 'ਚ ਬੰਦ ਕਰਾਂਗੇ, ਉਹ ਕਾਰੋਬਾਰ ਜਿਹੜਾ ਅਕਾਲੀਆਂ ਦੇ ਤੇ ਕਾਂਗਰਸੀਆਂ ਦੇ ਬੰਦੇ ਵੇਚਦੇ ਸੀ, ਉਹਨਾਂ ਦਾ ਬੰਦ ਕਰਕੇ ਆਪਦੇ ਬੰਦੇ ਸੈੱਟ ਕੀਤੇ। ਇੰਨਾ ਕੁ ਤਾਂ ਜ਼ਰੂਰ ਇਹਨਾਂ ਨੇ ਕਾਰੋਬਾਰ ਬੰਦ ਕੀਤਾ, ਪਰ ਨਸ਼ਾ ਬੰਦ ਨਹੀਂ ਕੀਤਾ, ਨਸ਼ਾ ਉਸੇ ਤਰ੍ਹਾਂ ਚੱਲਦਾ ਸੀਗਾ। ਹੁਣ ਕੀ ਹੁੰਦਾ ਕਿ ਜਦੋਂ ਪਤਾ ਕਿ ਸਾਲ ਡੇਢ ਸਾਲ ਤੱਕ ਅਸੀਂ ਪਿੰਡਾਂ 'ਚ ਜਾਣਾ, ਲੋਕਾਂ ਤੋਂ ਵੋਟਾਂ ਮੰਗਣੀਆਂ, ਲੋਕ ਸਾਡੇ ਗਲ 'ਚ ਹੱਥ ਪਾ ਪਾ ਪੁੱਛਣਗੇ, ਤੇ ਹੁਣ ਜਿਹੜਾ ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ ਕਿ ਤੁਸੀਂ ਨਸ਼ਾ ਤਸਕਰਾਂ ਦੇ ਨਾਂ ਤੇ ਲੋਕਾਂ ਦੇ ਘਰ ਢਾਓ, ਅੰਨੀ ਦਹਿਸ਼ਤ ਪਾਓ, ਲੋ ਪੁਲਿਸ ਕਰ ਰਹੀ ਆ ਵੀ ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਨਸ਼ੇ ਬੰਦ ਕਰਨੇ ਆ, ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਨਸ਼ੇ ਸਾਰਾ ਪੰਜਾਬ ਹੀ ਬੰਦ ਕਰਾਉਣਾ ਚਾਹੁੰਦਾ। ਜਿਹੜਾ ਤੁਸੀਂ ਪੁਲਿਸ ਨੂੰ ਜਿਹੜਾ ਇੰਨੇ ਅਖਤਿਆਰ ਦਿੱਤੇ ਆ ਤੇ ਜਿਹੜੇ ਤਰੀਕੇ ਨਾਲ ਤੁਸੀਂ ਲੋਕਾਂ ਦੇ ਘਰ ਢਵਾ ਰਹੇ ਹੋ, ਤੁਸੀਂ ਲੋਕਾਂ ਤੇ ਜਿਹੜੇ ਨਸ਼ੇ ਦਾ ਧੰਦਾ ਕਰਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ, ਚਾਹੇ ਉਹਨਾਂ ਨੂੰ ਫਾਹੇ ਲਾਓ, ਪਰ ਅਦਾਲਤ ਰਾਹੀਂ ਉਹਨਾਂ ਦਾ ਕੋਈ ਪ੍ਰੋਸੀਜਰ ਤਾਂ ਹੈ ਨਾ। ਇਹ ਤਾਂ ਹੈ ਨਹੀਂ ਕਿ ਪੁਲਿਸ ਜੱਜ ਵੀ ਆਪ ਹੀ ਬਣ ਜੇ, ਫੈਸਲੇ ਆਪ ਹੀ ਕਰੇ। ਇਹ ਲੋਕਾਂ ਦੇ ਘਰ ਜਿਹੜੇ ਢਾਉਣੇ ਉਹ ਸ਼ੁਰੂ ਕੀਤਾ ਇੱਕ, ਜੇ ਹੌਲੀ ਹੌਲੀ ਦੇਖਿਆ ਜਾਵੇ ਤੇ ਹਰੇਕ ਵਰਗ ਤੇ ਕੁਹਾੜਾ ਚੱਲਣਾ। ਇਹ ਲੋਕਾਂ ਨੂੰ ਐ ਲੱਗਦਾ ਸੀਗਾ ਕਿ ਨਹੀਂ ਯਾਰ ਕੱਲੇ ਨਸ਼ਾ ਤਸਕਰਾਂ ਤੇ ਭਗਵੰਤ ਮਾਨ ਨੇ ਜਿਹੜਾ ਕੱਸ ਪਾਇਆ, ਉਹ ਤੁਸੀਂ ਦੇਖਿਆ ਹੀ ਹੋਣਾ ਕਿਸਾਨਾਂ ਨਾਲ ਕਿਸ ਤਰੀਕੇ ਨਾਲ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਜਿਹੜੇ ਆਪਦੇ ਤਹਿਸੀਲਦਾਰ ਵਿਚਾਰੇ ਜਿਹੜੇ ਉਹ ਆਪਦੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਗਏ ਸੀ ਤੇ ਉਹਨਾਂ ਨੂੰ ਵੀ ਉਸੇ ਗੁੰਡਾ ਅੰਦਾਜ਼ ਦੇ ਵਿੱਚ ਧਮਕੀ ਦਿੱਤੀ ਤੇ ਬਹੁਤ ਸਾਰੇ ਤਹਿਸੀਲਦਾਰ ਸਸਪੈਂਡ ਵੀ ਕੀਤੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਉਹ ਨਸ਼ਾ ਤਸਕਰਾਂ ਦਾ ਤਾਂ ਇੱਕ ਬਹਾਨਾ, ਇਹ ਕੁਹਾੜਾ ਪੰਜਾਬ ਸਰਕਾਰ ਨੇ ਆਪਦੀਆਂ ਨਾਕਾਮੀਆਂ ਛੁਪਾਉਣ ਵਾਸਤੇ ਇਹ ਸਾਰੇ ਲੋਕਾਂ ਤੇ ਚਲਾਉਣਾ। ਤੇ ਇਸ ਕਰਕੇ ਅਸੀਂ ਇਹ ਵੀ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਨਸ਼ਾ ਤਸਕਰ ਆ ਉਹਨਾਂ ਤੇ ਜਿਹੜੀ ਮਿਸਾਲੀ ਸਜ਼ਾ ਉਹਨਾਂ ਨੂੰ ਹੋਣੀ ਚਾਹੀਦੀ ਆ। ਇਹ ਨਹੀਂ ਕਿ ਤੁਸੀਂ ਪੰਜਾਬ ਸਰਕ ਪੁਲਿਸ ਨੂੰ ਜਿਹੜਾ ਉਹ ਗੁੰਡਿਆਂ ਵਾਲਾ ਰੋਲ ਉਹਨਾਂ ਦਾ ਅਦਾ ਕਰਵਾਓ ਤੇ ਉਹਨਾਂ ਨੂੰ ਸਿੱਧੀ ਖੁੱਲ੍ਹ ਦੇ ਦਿਓ ਕਿ ਤੁਸੀਂ ਲੋਕਾਂ ਦੇ ਘਰ-ਬਾਰ ਜਿਹੜੇ ਉਹ ਢਾਓ।
ਅਦਾਲਤ ਦਾ ਪ੍ਰੋਸੀਜਰ ਆ, ਉਹਦੇ ਰਾਹੀਂ ਤੁਸੀਂ ਜਿਹੜਾ ਉਹ ਅਦਾਲਤਾਂ ਦੇ ਵਿੱਚੋਂ ਉਹਨਾਂ ਦੇ ਜਿਹੜੀ ਪ੍ਰਾਪਰਟੀ ਜਿਵੇਂ ਸੀਜ਼ ਹੁੰਦੀ ਆ ਜਾਂ ਹੋਰ ਹੁੰਦਾ, ਉਹ ਪ੍ਰੋਸੀਜਰ ਵਰਤਿਆ ਜਾਣਾ ਚਾਹੀਦਾ। ਇਸ ਤਰ੍ਹਾਂ ਦਾ ਜਿਹੜਾ ਗੁੰਡਾ ਰਾਜ ਆ, ਉਹ ਪੰਜਾਬ ਦੇ ਵਿੱਚ ਨਾ ਲੋਕਾਂ ਨੇ ਅੱਜ ਤਾਈਂ ਚੱਲਣ ਦਿੱਤਾ ਕਿਸੇ ਦਾ ਤੇ ਨਾ ਹੀ ਇਹ ਚੱਲਣਾ। ਇਸ ਕਰਕੇ ਭਗਵੰਤ ਮਾਨ ਜਿਹੜਾ ਆਪਦੀਆਂ ਹਰਕਤਾਂ ਤੋਂ ਬਾਜ਼ ਆਵੇ, ਕਿਸਾਨਾਂ ਦੀਆਂ ਮੰਗਾਂ ਦਾ ਵੀ ਜਿਹੜਾ ਤੁਰੰਤ ਹੱਲ ਕਰੇ। ਹੁਣ ਜਿਹੜਾ ਪੰਜਾਬ ਸਾਰਾ ਜਿਹਨੂੰ ਖੁੱਲੀ ਜੇਲ੍ਹ ਬਣਾਤਾ ਤੇ ਪੂਰੇ ਪੰਜਾਬ ਦੀਆਂ ਸੜਕਾਂ ਬੰਦ ਕਰਾਉਣ ਵਾਲੇ ਪਾਸੇ ਨੂੰ ਪੰਜਾਬ ਸਰਕਾਰ ਲੈ ਗਈ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੜਕਾਂ ਦੇ ਉੱਪਰ ਜਿਹੜੇ ਕਿਸਾਨਾਂ ਨੂੰ ਰੋਕ ਕੇ ਬਿਠਾਇਆ ਹੋਇਆ, ਫਿਰ ਆਮ ਲੋਕਾਂ ਤੇ ਹੀ ਇਹਨਾਂ ਨੇ ਗੱਲ ਲਿਆਉਣੀ। ਜਿਵੇਂ ਹੁਣ ਝੂਠਾਂ ਦਾ ਪਲੰਦਾ ਮੜ ਰਿਹਾ ਕਿ ਲੋਕ ਸੜਕਾਂ ਬੰਦ ਕਰਕੇ ਬਹਿ ਗਏ ਆ। ਤੁਸੀਂ ਵੀ ਦੇਖਿਆ, ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਲਾਈ ਹੋਈ ਆ। ਉਸ ਟਾਈਮ ਜਦੋਂ ਅਸੀਂ ਰੋਡ ਤੋਂ ਆ ਰਹੇ ਸੀ, ਉਦੋਂ ਵੀ ਇਹਨਾਂ ਨੇ ਗੱਡੀਆਂ ਅੱਗੇ ਲਾ ਕੇ ਜਿਹੜੇ ਸਾਡੀਆਂ ਟਰੈਕਟਰ ਟਰਾਲੀਆਂ ਉਹ ਰੋਕੇ ਆ। ਰੋਡ ਜਿਹੜੀ ਪੁਲਿਸ ਤੇ ਸਰਕਾਰ ਜਾਮ ਕਰਦੀ ਆ, ਚਾਹੇ ਉਹ ਪੰਜਾਬ ਦੀ ਹੋਵੇ ਤੇ ਚਾਹੇ ਕੇਂਦਰ ਦੀ ਹੋਵੇ, ਕਿਸਾਨਾਂ ਨੂੰ ਇਹ ਜਿਹੜਾ ਕਦੀ ਵੀ ਕੋਈ ਲੋਕਾਂ ਨੂੰ ਖਰਾਬ ਕਰਨ ਵਾਲਾ ਜਾਂ ਰੋਡ ਵਗੈਰਾ ਜਾਂ ਆਵਾਜਾਈ ਪ੍ਰਭਾਵਿਤ ਕਰਨ ਵਾਲਾ ਕੰਮ ਜਿਹੜਾ ਉਹ ਨਹੀਂ ਕੀਤਾ।
ਮੇਰਾ ਲਾਸਟ ਸਵਾਲ ਹੈ ਕਿ ਹੁਣ ਇੱਕ ਵਾਰ ਜਿਹੜਾ ਹੈਗਾ ਅ, ਸਾਰੇ ਹੀ ਵੱਡੇ ਵੱਡੇ ਮੇਨ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਉਹਨਾਂ ਨੂੰ ਚੁੱਕ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ। ਹੁਣ ਅਗਲਾ ਕੀ ਪਲਾਨ ਹੋਵੇਗਾ? ਕੀ ਇਸ ਸੰਘਰਸ਼ ਨੂੰ ਇੱਕ ਵਾਰੀ ਇੱਥੇ ਅ, ਰੋਕਿਆ ਜਾਵੇਗਾ ਜਾਂ ਕੋਈ ਹੋਰ ਐਕਸ਼ਨ ਇਹਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਲਿਆ ਜਾ ਸਕਦਾ, ਕਿਉਂਕਿ ਲਗਾਤਾਰ ਹੀ ਵਿਰੋਧ ਇਹ ਚੀਜ਼ ਦਾ ਹੋ ਰਿਹਾ ਪੰਜਾਬ ਵਿੱਚ?
ਦੇਖੋ ਜੀ, ਸੰਘਰਸ਼ ਸ਼ੁਰੂ ਹੋਇਆ, ਸੰਘਰਸ਼ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਉਤਰਾਅ ਚੜ੍ਹਾਅ ਉਹ ਆਉਂਦੇ ਆ। ਹੁਣ ਇਹਨਾਂ ਨੇ ਸਾਡੇ ਕਿਸਾਨ ਆਗੂਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ, ਅਸੀਂ ਉਹ ਆਪਦੇ ਕਿਸਾਨ ਆਗੂ ਵੀ ਰਿਹਾ ਕਰਵਾਉਣੇ ਆ ਤੇ ਜਿਹੜੀਆਂ ਇਹ ਮੰਗਾਂ ਜਿਨ੍ਹਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਆ, ਉਹ ਵੀ ਭਗਵੰਤ ਮਾਨ ਦੀ ਧੌਣ ਤੇ ਗੋਡਾ ਰੱਖ ਕੇ ਜਿਹੜੀਆਂ ਉਹ ਮੰਗਾਂ ਵੀ ਮਨਵਾਉਣੀਆਂ ਨੇ। ਤੇ ਨਾਲ ਹੀ ਜਿਹੜਾ ਸੰਘਰਸ਼ ਆ ਸਾਡਾ ਹੁਣ ਵੀ, ਜਿਵੇਂ ਸਾਨੂੰ ਇੱਥੇ ਰੋਡਾਂ ਤੇ ਇਹਨਾਂ ਨੇ ਰੋਕਿਆ ਹੋਇਆ ਆ, ਸਾਡੀ ਗਿਣਤੀ ਹੌਲੀ ਹੌਲੀ ਵੱਧ ਰਹੀ ਆ, ਸਾਥੀ ਪਿੰਡਾਂ ਤੋਂ ਇੱਥੇ ਪਹੁੰਚ ਰਹੇ ਆ। ਅਸੀਂ ਚੰਡੀਗੜ੍ਹ ਜਾਣ ਵਾਸਤੇ ਪਿੰਡਾਂ ਚੋਂ ਆਏ ਆ, ਨਾ ਕਿ ਇੱਥੇ ਸੜਕਾਂ ਦੇ ਉੱਪਰ ਬੈਠਣ ਵਾਸਤੇ। ਇਹ ਸੜਕਾਂ ਤੇ ਰੋਕ ਰੋਕ ਕੇ ਪੁਲਿਸ ਬਿਠਾ ਰਹੀ ਆ। ਜਿਵੇਂ ਸਾਡੀ ਗਿਣਤੀ ਵਧੀ, ਅਗਲਾ ਐਕਸ਼ਨ ਵੀ ਜਿਹੜਾ ਉਹ ਹੋਊਗਾ, ਚੰਡੀਗੜ੍ਹ ਵੱਲ ਚਾਲੇ ਜਿਹੜੇ ਪਾਏ ਜਾਣਗੇ।
ਸੋ ਇਹ ਸਨ ਨੌਨਿਹਾਲ ਅ, ਜੋ ਲਗਾਤਾਰ ਅ, ਅ, ਸੰਘਰਸ਼ ਕਰ ਰਹੇ ਨੇ, ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਹਰ ਇੱਕ ਪ੍ਰੋਗਰਾਮ ਵਿੱਚ ਜਾਂਦੇ ਨੇ। ਜ- ਅੱਜ ਜਿਹੜਾ ਹੈਗਾ ਅ, ਚੰਡੀਗੜ੍ਹ ਨੂੰ ਕੂਚ ਕਰਨਾ ਸੀਗਾ, ਪਰ ਅ, ਜਿਹੜਾ ਹੈਗਾ ਅ, ਰਸਤੇ ਦੇ ਵਿੱਚ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਇਹਨਾਂ ਨੂੰ ਰੋਕ ਦਿੱਤਾ ਗਿਆ। ਤੇ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਵੱਡੇ ਆਗੂਆਂ ਨੂੰ ਜਿਹੜਾ ਹੈਗਾ ਹਿਰਾਸਤ ਵਿੱਚ ਲਿਆ ਗਿਆ, ਤੇ ਇਸ ਤੋਂ ਬਾਅਦ ਹੁਣ ਅਗਲੀ ਕਿਸਾਨ ਕੀ ਰਣਨੀਤੀ ਘੜਦੇ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।